قاصد ملا وہ بھی لکنت زدہ، ٹکڑے ٹکڑے کر دیے پیغام یار کے۔ تسیں کہندے ہونے وی لکنت ਜ਼ੁਦਾ کی ہوندا؟ ਲਕਨਤ ਜ਼ੁਦਾ ہوندا ਥਥਲਾ, جیہڑا ਥ ਥ ਥ ਥ ਥ ਥ ਥਥਲਾ ਕੇ ਬੋਲدا۔ ਕਾਸਦ ਹੁੰਦਾ ਮੈਸੇਂਜਰ, ਮੈਸੇਜ ਲੈ ਕੇ ਜਾਣੇ ਵਾਲਾ। ਲਵਰ ਨੇ ਬਿਲਾਵਡ ਨੂੰ ਜਾਂ ਬਿਲਾਵਡ ਨੇ ਲਵਰ ਨੂੰ ਮੈਸੇਜ ਭੇਜਿਆ, ਭੇਜਿਆ ਕਿਹਦੇ ਹੱਥ? ਥਥਲੇ ਬੰਦੇ ਦੇ ਹੱਥ। ਉਹ ਜਾ ਕੇ ਮੈਸੇਜ ਦੇਣ ਲੱਗਾ, ਉਹਨੇ ਘੰਟਾ ਦੱਸਣ ਨੂੰ ਲਾ ਤਾ। ਉਹਦੇ ਉੱਤੇ ਸ਼ੇਅਰ ਹੈ। ਉਹ ਮੈਂ ਤਾਂ ਸ਼ੇਅਰ ਸੁਣਾ ਰਿਹਾ, قاصد ملا وہ بھی لکنت زدہ، ٹکڑے ٹکڑے کر دیے پیغام یار کے۔ ਉਹ ਮੈਂ ਤਾਂ ਤੁਹਾਨੂੰ ਸ਼ੇਅਰ ਇਹ ਬੋਲਿਆ ਕਿਉਂਕਿ ਗਿਆਨੀ ਜੀ ਉਹਨਾਂ ਦਾ ਮੋਬਾਈਲ ਫੇਲ ਹੋ ਗਿਆ। ਅਸੀਂ ਨਜ਼ਮੀ ਦੀ ਕਵਿਤਾ ਸੁਣਨ ਲਈ ਤਿਆਰ ਹੁੰਦੇ ਰਹੇ ਤੇ ਬੜੀ ਵਧੀਆ ਕਵਿਤਾ ਆਊਗੀ। ਉਹ ਕਹਿੰਦੇ ਮੋਬਾਈਲ ਦੇ ਵਿੱਚੋਂ ਮੇਰੇ ਤੋਂ ਲੱਭਣਾ ਔਖਾ ਆ। ਉਹ ਫਿਰ ਉਹਨਾਂ ਦੀ ਇਸ ਗੱਲ ਤੇ ਮੈਨੂੰ ਯਾਦ ਆ ਗਿਆ ਸ਼ੇਅਰ ਇਹ ਕਿਸੇ ਉਰਦੂ ਦੇ ਸ਼ਾਇਰ ਦਾ। ਤੋ ਇਹ ਤਾਂ ਇੱਕ ਵੈਸੇ ਤੁਹਾਡੇ ਇੰਟਰੋਡਕਟਰੀ ਗੱਲ ਸੀਗੀ। ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਗੱਲਬਾਤ ਸ਼ੁਰੂ ਕਰੀਏ। ਤੋ ਅੱਜ ਦਾ ਯੁੱਗ ਹੈ ਜੀ ਸੋਸ਼ਲ ਮੀਡੀਆ ਦਾ ਯੁੱਗ, ਤੁਸੀਂ ਸਾਰੇ ਜਾਣਦੇ ਆ। ਟੈਲੀਵਿਜ਼ਨ ਦਾ ਜ਼ਮਾਨਾ ਵੀ ਓਨਾ ਨਹੀਂ ਰਿਹਾ, ਰੇਡੀਓ ਦਾ ਜ਼ਮਾਨਾ ਤਾਂ ਰਿਹਾ ਨਹੀਂ ਪਹਿਲਾਂ। ਅੱਜ ਕੱਲ੍ਹ ਹੁਣ ਸੋਸ਼ਲ ਮੀਡੀਆ ਦਾ ਯੁੱਗ ਹੈ, ਹਰੇਕ ਬੰਦੇ ਦੇ ਹੱਥ ਮੋਬਾਈਲ ਹੈ, ਯੂਟਿਊਬ ਹਰ ਬੰਦਾ ਦੇਖਦਾ ਆ। ਔਰ ਮੈਨੂੰ ਵੀ ਆਦਤ ਯੂਟਿਊਬ ਦੇਖਣ ਦੀ ਅਕਸਰ ਹੈਗੀ ਆ। ਟਾਈਮ ਲੋਕੀ ਬਹੁਤੇ ਬੰਦੇ ਯੂਟਿਊਬ ਦੇਖ ਕੇ ਬਿਤਾਉਂਦੇ ਘਰਾਂ ਦੇ ਵਿੱਚ। ਤੇ ਉਹਦੇ ਵਿੱਚ ਪੰਜਾਬ ਦੇ ਵਿੱਚ ਦੋ ਬੰਦੇ ਇਸ ਵੇਲੇ ਯੂਟਿਊਬ ਦੇ ਉੱਤੇ, ਦੋ ਪੰਜਾਬੀ ਬੜੇ ਛਾਏ ਹੋਏ ਆ। ਉਹ ਦੋ ਬੰਦੇ ਕੌਣ ਆ? ਇੱਕ ਤਾਂ ਗੁਰਭਜਨ ਗਿੱਲ ਹੈ, ਜਿਹੜਾ ਕਿ ਪ੍ਰੋਫੈਸਰ ਸੁਖਵੰਤ ਸਿੰਘ ਗਿੱਲ ਦਾ ਛੋਟਾ ਭਰਾ ਆ, ਡਾਕਟਰ ਗੁਰਭਜਨ ਗਿੱਲ ਹੈ, ਉਹ ਵੀ ਯੂਟਿਊਬ ਤੇ ਛਾਏ ਰਹਿੰਦੇ ਆ। ਇੱਕ ਆਪਣੇ ਸ਼ਮਸ਼ੇਰ ਸੰਧੂ ਆ, ਤੁਸੀਂ ਜਾਣਦੇ ਹੋਣੇ ਆ। ਸ਼ਮਸ਼ੇਰ ਸੰਧੂ ਵੀ ਯੂਟਿਊਬ ਦੇ ਉੱਤੇ ਬਹੁਤ ਛਾਏ ਰਹਿੰਦੇ ਆ, ਬੜੀਆਂ ਉਹਨਾਂ ਦੀਆਂ ਪੋਡਕਾਸਟ, ਇੰਟਰਵਿਊਆਂ ਹੁੰਦੀਆਂ, ਰੂਬਰੂ ਹੁੰਦੇ ਆ ਉਹਨਾਂ ਦੇ ਬਾਰੇ, ਆਪਣੇ ਫਿਲਮਾਂ ਦੇ ਬਾਰੇ, ਗੀਤਕਾਰਾਂ ਦੇ ਬਾਰੇ, ਸੌਂਗਸ ਦੇ ਬਾਰੇ। ਜਾਣੀ ਇਹ ਦੋ ਬੰਦੇ ਇਸ ਵੇਲੇ ਪੰਜਾਬ ਦੇ ਵਿੱਚ, ਜੇ ਤੁਸੀਂ ਕਹੋ ਵੀ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ, ਬੋਲੀ ਦੇ, ਫਿਲਮਾਂ ਦੇ, ਗੀਤਕਾਰੀ ਦੇ ਜੇ ਐਕਸਪੋਨੈਂਟ ਕਹੋ, ਅਲੰਬਰਦਾਰ ਕਹੋ ਜੇ, ਤਾਂ ਇਹ ਦੋ ਬੰਦੇ ਮੈਂ ਇਹਨਾਂ ਨੂੰ ਪੰਜਾਬ 'ਚ ਇਸ ਵੇਲੇ ਮੰਨਦਾ। ਇੱਕ ਦਿਨ ਇੱਕ ਪੋਡਕਾਸਟ ਆ ਰਿਹਾ ਸੀ ਉਹਦਾ, ਸ਼ਮਸ਼ੇਰ ਸੰਧੂ ਦਾ, ਸ਼ਾਇਦ ਉਹ ਲੈ ਰਿਹਾ ਸੀ, ਗੱਲਬਾਤ ਕਰ ਰਿਹਾ ਸੀ ਉਹਦੇ ਨਾਲ। ਅੱਜ ਕੱਲ੍ਹ ਜ਼ਿਆਦਾ ਗੱਲਬਾਤ ਜਗਤਾਰ ਭੁੱਲਰ ਕਰਦਾ ਅੱਜ ਕੱਲ੍ਹ। ਉਹ ਸ਼ਾਇਦ ਗੱਲ ਕਰ ਰਿਹਾ ਸੀ। ਉਹ ਗੱਲ ਕਰਦੇ ਕਰਦੇ ਗੱਲ ਇਹ ਚੱਲੀ ਜੀ ਵੀ ਸ਼ਮਸ਼ੇਰ ਸੰਧੂ ਕਹਿੰਦੇ ਜੀ ਵੀ ਜਿਹੜੀ ਹੀਰ ਹੈ ਨਾ ਵਾਰਿਸ ਸ਼ਾਹ ਦੀ, ਉਹਦੇ ਮੁਕਾਬਲੇ ਜਿਹੜੀ ਸਾਹਿਬਾਂ ਲਿਖੀ ਹੋਈ ਆ, ਮਿਰਜ਼ਾ ਸਾਹਿਬਾਂ। ਮਿਰਜ਼ਾ ਸਾਹਿਬਾਂ ਤੁਹਾਨੂੰ ਪਤਾ ਵੀ ਸਭ ਤੋਂ ਵੱਧ ਮਸ਼ਹੂਰ ਪੀਲੂ ਦਾ।
Mirza لکھیا Peelu دا مشہور ہے تے ہیر سب توں ودھ لکھی اوہ مشہور ہیگی وارث شاہ دی۔ اوہ کہندا جی وارث شاہ دی ہیر دے نالوں جیہڑی مرزا صاحبہ ہے نا، اوہ کہندا زیادہ زیادہ کویتا ٹاپ دی آ۔ اوہ کہندا اوہنے پہلاں تاں لائناں بولیاں، اوہ ہیر دیاں لائناں بولیاں جیہڑیاں وارث شاہ دیاں، اک سٹینزا بولیا، بعد چ اوہنے مرزا صاحبہ دا سٹینزا وی بولیا۔ اوہ میں کسے ویلے سن 76 دے وچ پنجابی جیہڑا ہے لٹریچر پڑھیا سی IAS ਦੇ ਪੇਪਰ ਦੇਣ ਵੇਲੇ، نہیں تاں ਮੈਂ ਤਾਂ ਪੰਜਾਬੀ 10ਵੀਂ ਤੱਕ ਹੀ ਪੜ੍ਹੀ ਆ، یا میں BA ਦੇ ਵਿੱਚ ਐਡੀਸ਼ਨਲ ਪੰਜਾਬੀ ਪੜ੍ਹੀ ਮਾੜੀ ਮੋਟੀ। ਮੈਂ ਤਾਂ ਅੰਗਰੇਜ਼ੀ ਦਾ ਹੀ ਪ੍ਰੋਫੈਸਰ ਰਿਹਾ, ਅੰਗਰੇਜ਼ੀ ਦਾ ਹੀ MA ਆ, ਅੰਗਰੇਜ਼ੀ ਦੇ ਆਨਰ ਤੇ ਅੰਗਰੇਜ਼ੀ ਦੇ PhD ਆ। ਖੈਰ, ਮੈਨੂੰ ਪੰਜਾਬੀ ਦੀ ਨੌਲੇਜ ਜਿੰਨੀ ਕੁ ਮਾੜੀ ਮੋਟੀ ਇੱਧਰੋਂ ਉੱਧਰੋਂ ਪੰਜਾਬੀ ਲੋਕਾਂ 'ਚ ਵਿਚਰਨ ਕਰਕੇ, ਪੰਜਾਬੀ ਟੱਬਰ 'ਚ ਪੈਦਾ ਹੋਣ ਕਰਕੇ, ਤੋ ਮੇਰਾ ਮਤਲਬ ਉਹ ਦੋ ਸਟੈਂਜੇ ਜੇਹੜੇ ਆ, ਮੈਂ ਦੋਹਾਂ ਦਾ ਤੁਹਾਨੂੰ ਮਾੜਾ ਜਿਹਾ ਵਿਸ਼ਲੇਸ਼ਣ ਕਰਨਾ ਇੱਥੇ, ਸਮੀਖਿਆ ਕਰਨੀ। ਮੈਂ ਉਹਨਾਂ ਦੋਹਾਂ ਦੀ ਉਹ ਦੋ ਸਟੈਂਜੇ ਜਿਹੜੇ, ਪਹਿਲਾਂ ਜਿਹੜਾ ਸਟੈਂਜਾ ਉਹਨੇ ਬੋਲਿਆ ਆਪਣੇ ਜਿਹੜਾ ਉਹ ਸ਼ਮਸ਼ੇਰ ਸੰਧੂ, ਉਹ ਮੈਂ ਪੜ੍ਹ ਕੇ ਸੁਣਾਨਾ, ਅੱਧਾ ਕੁ ਮੈਨੂੰ ਯਾਦ ਆ, ਫੇਰ ਤਾਂ ਮੈਂ ਪੜ੍ਹ ਕੇ ਸੁਣਾ ਰਿਹਾ। ਉਹ ਉਹਦੇ ਵਿੱਚ ਵਾਰਿਸ ਸ਼ਾਹ ਦੇ ਵਿੱਚ, ਹੀਰ ਵਾਰਿਸ ਸ਼ਾਹ ਦੇ ਵਿੱਚ ਸਟੈਂਜਾ ਆ, ਕੇਹੀ ਹੀਰ ਦੀ ਕਰੇ ਤਾਰੀਫ਼ ਸ਼ਾਇਰ, ਮੱਥੇ ਚਮਕਦਾ ਹੁਸਨ ਮਹਿਤਾਬ ਦਾ ਜੀ। ਕੇਹੀ ਹੀਰ ਦੀ ਕਰੇ ਤਾਰੀਫ਼ ਸ਼ਾਇਰ, ਮੱਥੇ ਚਮਕਦਾ ਹੁਸਨ, ਮਹਿਤਾਬ ਮਾਅਨੇ ਹੁੰਦਾ ਚੰਦਰਮਾ, ਹੈਂ, ਚੰਦਰਮਾ ਨਾਲ ਉਹਨੂੰ ਤਸ਼ਰੀਹ ਦਿੱਤੀ ਆ ਉਹਨੇ, ਵਾਰਿਸ ਸ਼ਾਹ ਨੇ। ਮੱਥੇ ਚਮਕਦਾ ਹੁਸਨ ਮਹਿਤਾਬ ਦਾ ਜੀ, ਖੂਨੀ ਚੂੰਢੀਆਂ ਰਾਤ ਜਿਉਂ ਚੰਨ ਗਿਰਦੇ, ਰੰਗ ਜਿਉਂ ਰੰਗ ਸਹਾਬ ਦਾ ਜੀ। ਉਹਥੇ ਕਈ ਲੋਕੀ ਉਹਨੂੰ ਸ਼ਰਾਬ ਪੜ੍ਹਦੇ ਸ਼ਬਦ, ਸ਼ਰਾਬ ਨਹੀਂ ਆ ਉਹਥੇ ਸ਼ਬਦ। ਇਹ ਸ਼ਬਦ ਹੈਗਾ ਸਹਾਬ, ਉਹਥੇ ਸ਼ਹਾਬ। ਸ਼ਹਾਬ ਦਾ ਮਾਅਨੇ ਉਰਦੂ 'ਚ ਮਤਲਬ ਹੁੰਦਾ ਅੱਗ ਦੀ ਲਾਟ। ਸ਼ਹਾਬ ਮਾਅਨੇ ਹੁੰਦਾ ਅੱਗ ਦੀ ਲਾਟ। ਖੂਨੀ ਚੂੰਢੀਆਂ ਰਾਤ ਜਿਉਂ ਚੰਨ ਗਿਰਦੇ, ਸੁਰਖ ਰੰਗ ਜਿਉਂ ਰੰਗ ਸ਼ਹਾਬ ਦਾ ਜੀ। ਨੈਣ ਨਰਗਸੀ ਮਿਰਗ ਮਮੋਲੜੇ ਦੇ, ਗੱਲ੍ਹਾਂ ਟਹਿਕਦੀਆਂ ਫੁੱਲ ਗੁਲਾਬ ਦਾ ਜੀ। ਇਹ ਹੀਰ ਦੀ ਫਿਜ਼ੀਕਲ ਬਿਊਟੀ ਦੀ ਪ੍ਰਸ਼ੰਸਾ ਕਰ ਰਿਹਾ ਵਾਰਿਸ ਸ਼ਾਹ, ਹੀਰ ਦੀ ਫਿਜ਼ੀਕਲ ਬਿਊਟੀ ਦੀ ਪ੍ਰਸ਼ੰਸਾ ਕਰ ਰਿਹਾ ਹੈ। ਭਵਾਂ ਵਾਂਗ ਕਮਾਨ ਲਾਹੌਰ ਦੇ ਸਨ, ਕੋਈ ਹੁਸਨ ਨਾ ਅੰਤ ਹਿਸਾਬ ਦਾ ਜੀ। ਸੁਰਮਾ ਨੈਣਾਂ ਦੀ ਧਾਰ ਵਿੱਚ ਫੱਬ ਰਿਹਾ, ਚੜ੍ਹਿਆ ਹਿੰਦ ਤੇ ਕਟਕ ਪੰਜਾਬ ਦਾ ਜੀ। ਖੁੱਲ੍ਹੀ ਤਰਿੰਜਣਾਂ ਵਿੱਚ ਲਟਕਦੀ ਹੈ, ਹਾਥੀ ਮਸਤ ਜਿਉਂ ਫਿਰੇ ਨਵਾਬ ਦਾ ਜੀ। ਚਿਹਰੇ ਸੋਹਣੇ ਤੇ ਖੱਤ ਖਾਲ ਬਣਦੇ, ਖੁਸ਼ ਖਤ ਜਿਉਂ ਹਰਫ ਕਿਤਾਬ ਦਾ ਜੀ। ਖੱਤ ਮਾਅਨੇ ਹੁੰਦਾ ਤਿਲ, ਚਿਹਰੇ ਦੇ ਉੱਤੇ ਤਿਲ, ਯਾਨੀ ਗੱਲ੍ਹ ਦੇ ਉੱਤੇ ਤਿਲ ਜਾਂ ਉਹਦੀ ਪ੍ਰੇਜ਼ ਕਰਦਾ ਹੈਗਾ ਇਹ। ਜਿਹੜੇ ਦੇਖਣੇ ਦੇ ਰੀਝਵਾਨ ਆਹੇ, ਵੱਡਾ ਫਾਇਦਾ ਤਿਨ੍ਹਾਂ ਦੇ ਬਾਬ ਦਾ ਜੀ। ਚਲੋ ਲੈਲਾ ਤੁਲ ਕਾਰਦਾਰ ਦੀ ਕਰੋ ਜ਼ਿਆਰਤ, ਵਾਰਿਸ ਸ਼ਾਹ ਇਹ ਕੰਮ ثواب دا جی، ثواب معنی پن۔ یعنی ایہناں لائناں دے وچ وارث شاہ نے جیہڑی ساری پریز کیتی آ، ہیر دی فزیکل بیوٹی دی کیتی آ۔ اور اوہ شمشیر سندھو کہندا وی سماج دے اتے اثر اس بیوٹی دا کی پیا؟ سماج اتے اثر تاں بیان ای نہیں کیتا کوئی وی۔ اودھر دوجے پاسے جیہڑا مرزا صاحبہ آ، پیلو مرزا دی بیوٹی بیان کردا۔ جیہڑا پیلو آ، اوہ مرزا دی بیوٹی بیان کردا۔ اوہ کردا، صاحبہ گئی تیل نوں، گئی پنساری دے ہٹ۔ صاحبہ گئی تیل نوں، گئی پنساری دے ہٹ۔ تیل بھلاویں بھلا بانیا، دتا شہد پلٹ، ونج گوالا بانیا، بلد گوالا جٹ۔ جیہڑے پیلو دیاں لائناں میں بولیاں آ مرزا دی خوبصورتی دے اتے، اوہ ایسیاں لائناں جیہڑیاں کہ سماج دے لوکاں اتے اثر کردیاں۔ لیکن جیہڑا ایہنے بیان کیتا اپنے وارث شاہ نے، اوہ کہندا صرف فزیکل بیوٹی بیان کیتی، ایہہ ماڑی گل اے۔ سماج دے اتے کی اثر پیا، ایہہ تاں بیان ای نہیں کیتا کہندا وارث شاہ نے۔ جدوں میں شمشیر سندھو نوں ایہہ گل کہنی چاہنا وی جیہڑا اپنا ہے نا، اگے لائناں پڑھن گے، ایسے ہیر دے وچ جیہڑا 57 نمبر بھاگ ہے، جیہڑا بھاگ میں تہانوں بول کے دسیا ہیر دا ہن ایہہ وارث شاہ دا، ایہہ 56 نمبر آ اوتھے۔ جے تسیں ہیر وارث شاہ کڈھو انٹرنیٹ دے اتے، ایہہ 56 نمبر ہے۔ تے جیہڑا 57 نمبر بھاگ ہے، اوہدے وچ اگے جا کے لائناں آ رہیاں، اوہ بہت بیوٹیفل لائناں اوہ۔ 57 نمبر بھاگ زیادہ بیوٹیفل ایہناں نالوں وی۔ اوہدے وچ کی آ، جیہڑا 57 نمبر بھاگ، ہوٹھ سرخ یاقوت جیوں لال چمکن، ٹھوڈی سیوں ولایتی سار وچوں، سرخی ہوٹھاں دی لوہن دنداسڑے دا، کھوجے کھتری قتل بازار وچوں۔ دیکھو نا، اوہ کہندا جی بلد گوالا بانیا، ونج گوالا جٹ، یا ونج گوالا بانیا، بلد گوالا جٹ۔ لیکن دوجے پاسے جیہڑا پیلو کہندا، کھوجے کھتری قتل بازار وچوں۔ ایڈی زیادہ کہندا صاحبہ بیوٹیفل سی کہ کھتری کہندا قتل ای ہو گیا، ڈگے پئے، بے ہوش ہو گیا کہندا۔ یعنی ہن ایہہ بیان کرن دا طریقہ یعنی ایہدا ہیگا پیلو دا۔ تے اگے جا کے شاہ پری دی بھین پنج پھول رانی، گجھی رہے نہ ہیر ہزار وچوں۔ تو ایہہ جیہڑا اگلا پیرا ہیگا، میں پورا نہیں ہن بولنا ہیگا۔ اوتھے اوہنے بڑی پریز کیتی وا چیزاں دی، کئی گلاں دی، ایتھے میں نہیں کر سکدا۔ اوہ اوہدے انگاں دی پریز کیتی وا، باہاں دی پریز کیتی وا، متھے دی پریز کیتی وا، ایون دھنی دی پریز کیتی وا۔ میں ہن ایتھے زیادہ نہیں بیان کرنی آ۔ میرا مطلب کہن دا وی جیہڑا شمشیر سندھو ایہہ کہندا وی ہیر وارث شاہ نیویں آ مرزا صاحبہ نالوں کویتا دے روپ وچ، میں اوہدی اس گل نال سہمت نہیں۔ جے تسیں چاہندے تاں میں تہانوں اک سٹینزا ہور اوہدے وچوں مرزا صاحبہ چوں جیہڑا نیویں درجے دا آ، سنا سکدا۔
ਆਹ اک ਸਟੈਂਜਾ ਜਿਹਾ ਬਸ ਹੋਰ ਬਸ ਆ। ਘਰ ਤੋਂ ਸਾਹਿਬਾ ਟੁਰ ਪਈ ਕਹਿ ਕੇ ਪੜ੍ਹਨ ਦੀ ਨੀਤ, ਸੁੰਨੀ ਪਈ ਮਸੀਤ। ਤੂੰ ਸੁਣ ਕਰ ਮੂੰਹ ਬਾਹਮਣਾ, ਕਦੇ ਨਾ ਆਇਓ ਕਾਮ। ਘੋੜੀ ਦਿਆਂ ਤੈਨੂੰ ਚੜ੍ਹਨ ਨੂੰ, ਕਾਠੀ ਸੜੇ ਲਗਾਮ। ਹੱਥ ਦੀਆਂ ਦੇ ਦਿਆਂ ਚੂੜੀਆਂ, ਸੋਨਾ ਕਰਦੀਂ ਦਾਨ। ਝੋਟੀ ਦਿਆਂ ਦੁੱਧ ਪੀਣ ਨੂੰ, ਝੋਟੀ ਦਿਆਂ ਦੁੱਧ ਪੀਣ ਨੂੰ, ਹਲ ਦੀ ਜੀਵੀਂ ਈਮਾਨ। ਜਬ ਲਗ ਜੀਵੇ ਸਾਹਿਬਾ, ਰੱਖੇ ਤੇਰਾ ਅਹਿਸਾਨ। ਚੌਥੇ ਨੂੰ ਚੰਦੜ ਵਿਆਹ ਲਿਜਾਉਣਗੇ, ਫਿਰ ਕੀ ਕਰੇਂਗਾ ਮਾਣ, ਫਿਰ ਕੀ ਕਰੇਂਗਾ ਮਾਣ। ਸੋ ਇਹ ਕਵਿਤਾ ਯਾਨੀ ਮੰਨ ਲਓ ਆਹ ਜਿਹੜੀ ਸਟੈਂਜਾ ਮੈਂ ਬੋਲਿਆ, ਪੀਲੂ ਦਾ ਲਿਖਿਆ ਸਾਹਿਬਾ ਦੇ ਬਾਰੇ, ਇਹ ਹੀਰ ਵਾਰਿਸ ਸ਼ਾਹ ਦੇ ਸਟੈਂਜੇ ਤੋਂ ਨੀਵਾਂ ਆ ਵੈਸੇ ਦੇਖਣਾ ਹੋਵੇ, ਓਨਾ ਵਧੀਆ ਨਹੀਂ ਜਿੰਨਾ ਉੱਧਰ ਬਿਆਨ ਉਹਨੇ, ਭਾਵੇਂ 56 ਨੰਬਰ, 57 ਨੰਬਰ ਆ, ਹੋਰ ਵੀ ਕਾਫੀ ਕੁਛ ਆ ਉੱਥੇ। ਤੋ ਮੈਂ ਸਿਰਫ ਇੰਨਾ ਹੀ ਕਹਿਣਾ ਚਾਹੁੰਦਾ ਸੀ, ਇਹਨਾਂ ਦੋਵਾਂ ਸਟੈਂਜਿਆਂ ਦੀ ਸਮੀਖਿਆ ਕਰਦਾ ਹੋਇਆ, ਜਾਂ ਐਕਚੁਅਲੀ ਤਾਂ ਮੈਂ ਸਮੀਖਿਆ ਉਹਦੀ ਸ਼ਮਸ਼ੇਰ ਸੰਧੂ ਦੀ ਕਰ ਰਿਹਾ। ਸ਼ਮਸ਼ੇਰ ਸੰਧੂ ਨੇ ਜਿਹੜਾ ਇਹ ਕਹਿਣਾ ਵੀ ਹੀਰ ਮਾੜੀ ਆ ਜਿਹੜੀ ਵਾਰਿਸ ਸ਼ਾਹ ਦੀ, ਤੇ ਮਿਰਜ਼ਾ ਸਾਹਿਬਾ ਜਿਹੜੀ ਹੈਗੀ ਉਹ ਪੀਲੂ ਦੀ ਲਿਖੀ ਹੋਈ ਜ਼ਿਆਦਾ ਬਿਹਤਰ ਵਾ, ਇਸ ਵਿਚਾਰ ਨਾਲ ਮੈਂ ਸਹਿਮਤ ਨਹੀਂ ਹਾਂ। ਇੰਨਾ ਕੁਛ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਤੇ ਗੱਲਾਂ ਕਰਨੀਆਂ ਬਹੁਤ ਸੁਖੱਲੀਆਂ ਨੇ। ਉਹ ਜਿਨ੍ਹਾਂ ਦੇਸ਼ ਦੀ ਸੇਵਾ ਵਿੱਚ ਪੈਰ ਪਾਇਆ, ਤੇ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਰਹੋ ਸਲਾਮਤ ਅਮਰ ਸ਼ਹੀਦੋ, ਜਿਉਂ ਅੰਬਰ ਦੇ ਤਾਰੇ, ਰਹੋ ਸਲਾਮਤ ਅਮਰ।
For all types of criminal law, family law, immigration law, conveyancing, and employment matters, please contact Tarandeep Singh on 0470 412 600.